ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਾਡੀ ਸਮੁੱਚੀ ਟੀਮ ਬਣੀ ਸੀਗੀ, ਉਹਦੇ 'ਚ ਅਸੀਂ 10 ਕੁ ਜਾਣੇ ਸਟਾਰਟਿੰਗ ਤੋਂ ਸੀਗੇ। ਅਸੀਂ ਉਹ ਪ੍ਰੋਪਰ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ। ਸਾਰਿਆਂ ਤੋਂ ਵੱਡਾ ਧੰਨਵਾਦ ਜਗਸੀਰ ਜੱਗੀ ਦਾ ਤੇ ਅੰਮ੍ਰਿਤਪਾਲ ਦਾ, ਜਿਨ੍ਹਾਂ ਦੇ ਕਰਕੇ ਇਹ ਸਾਰਾ ਕੁਝ ਹੋਇਆ। ਅਸੀਂ ਤਾਂ ਇਹਨਾਂ ਦੇ ਪਿੱਛੇ ਸੀਗੇ, ਅੱਗੇ ਤਾਂ ਇਹੀ ਸੀ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ Sant Samaj ਦਾ, ਜਿਨ੍ਹਾਂ ਨੇ ਅਸੀਂ ਉਹਨਾਂ ਤੱਕ ਫਰਿਆਦ ਪਹੁੰਚਾਈ। ਸਾਡੇ ਕੋਲ ਸੰਤ ਗੋਪਾਲ ਦਾਸ ਜੀ ਆਏ, ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਆਪੇ ਆਪਦੇ Sant Samaj 'ਚ ਗੱਲ ਕਰਕੇ ਬਿਨਾਂ ਕਿਸੇ ਪੋਲੀਟੀਕਲ ਬੰਦੇ ਨੂੰ ਵਿੱਚ ਪਾਏ। ਅਸੀਂ ਲੀਡਰਾਂ ਨੂੰ ਸਾਰਿਆਂ ਨੂੰ ਰਿਕੁਐਸਟ ਕੀਤੀ ਸੀ, ਗੱਲ ਕਰ ਕਿਸੇ ਲੀਡਰ ਨੇ ਨਹੀਂ ਸੁਣੀ ਸਾਡੀ। ਸੰਤਾਂ ਨੇ ਸਾਡੀ ਸੁਣ ਕੇ ਸਾਨੂੰ ਆ ਕੇ ਮਤਲਬ ਇਹ ਵਿਸ਼ਵਾਸ ਦਵਾਇਆ ਵੀ ਆਹ ਲਓ ਤੁਸੀਂ, ਆਹ 2 ਕਿੱਲੇ ਲਓ, 1.5 ਲਓ, 2.5 ਲਓ, ਜ਼ਮੀਨ ਦੀ ਕੋਈ ਹੱਦ ਨਹੀਂ, ਉਹ ਕਹਿੰਦੇ ਜਿੰਨੀ ਚਾਹੀਦੀ ਓਨੀ ਲੈ ਲਓ। ਤੇ ਅਸੀਂ ਧੰਨਵਾਦ ਕਰਦੇ ਹਾਂ। ਤੇ ਜਿਹੜੇ ਬੰਦੇ ਇੱਕ ਦੋ ਇੱਥੇ ਸਾਨੂੰ ਰੌਲਾ ਪਾਉਂਦੇ ਸੀਗੇ, ਅਸੀਂ ਉਹਨਾਂ ਦੀ ਨਿਖੇਧੀ ਕਰਦੇ ਹਾਂ ਕਿ ਨਗਰ ਕੌਂਸਲ ਜਦੋਂ ਬੋਰ ਲਾਉਂਦੀ ਸੀ, ਸਾਰੇ ਮੀਡੀਆ ਨੂੰ ਪਤਾ, ਉਹਨਾਂ ਨੂੰ 2 ਮਰਲੇ ਜਗ੍ਹਾ ਨਹੀਂ ਮਿਲੀ। ਉਹ ਜਿਹੜਾ ਬੋਰ ਆ, ਉਹ ਡੇਰਾ ਬਾਬਾ ਹੱਕਤਾਲਾ ਦੇ ਰਾਹ ਤੇ ਲੱਗਿਆ, ਜਾ ਕੇ ਦੇਖ ਸਕਦੇ ਹੋ ਤੁਸੀਂ। ਸਾਨੂੰ Sant Samaj ਨੇ ਜਗ੍ਹਾ ਤਾਂ ਦਿੱਤੀ ਹੈ, ਸਾਨੂੰ ਉਹਨਾਂ ਨੇ ਕਹਿਤਾ ਜਿੰਨੀ ਮਰਜ਼ੀ ਬਗਲ ਲਓ Nandishala ਵਾਸਤੇ। ਅਸੀਂ ਸਿਰ ਝੁਕਾ ਕੇ ਸਾਡੀ ਟੀਮ ਆ ਜਿਹੜੀ ਉਹ Sant Samaj ਦਾ ਧੰਨਵਾਦ ਕਰਦੀ ਆ। ਤੇ ਅਸੀਂ ਬੇਨਤੀ ਵੀ ਕਰਦੇ ਹਾਂ ਸਾਰੇ Sardulgarh ਇਲਾਕੇ ਨੂੰ ਵੀ ਇਹ ਟੀਮ ਦਾ ਵੱਧ ਤੋਂ ਵੱਧ ਮਦਦ ਕਰੋ, ਤਾਂ ਜੋ ਆਪਾਂ Nandishala ਸਾਰਿਆਂ ਤੋਂ ਵਧੀਆ ਚਲਾ ਸਕੀਏ।
ਸੁੱਖਾ ਜੀ, ਕਦੋਂ ਇਸ ਜਿਹੜਾ ਨੀਂਹ ਪੱਥਰ ਰੱਖੋਗੇ ਤੇ ਕਦੋਂ ਸ਼ੁਰੂਆਤ ਹੋ ਜੂਗੀ ਇਸ Nandishala ਦੀ?
ਇਹ ਬਾਂਸਲ ਸਾਹਿਬ, ਬਾਬੇ ਤਾਂ ਸਾਨੂੰ ਅੱਜ ਹੀ ਕਹਿੰਦੇ ਸੀ, ਬਾਬੇ ਕਹਿੰਦੇ ਅੱਜ ਦੱਸੋ ਕੀ ਕਰਨਾ। ਸਾਡੇ ਦੋ ਥੋੜੇ ਜਿਹੇ ਰੁਝੇਵੇਂ ਆ, ਤੁਹਾਨੂੰ ਵੀ ਪਤਾ ਉਹਦੇ ਬਾਰੇ। ਉਹ ਕਰਕੇ ਦੀਵਾਲੀ ਤੋਂ ਬਾਅਦ ਅਸੀਂ ਕਮੇਟੀ ਬਣਾ ਕੇ ਉਹ ਕਮੇਟੀ ਬਾਰੇ ਅਸੀਂ ਮੀਡੀਆ ਨੂੰ ਵੀ ਦੱਸਾਂਗੇ। ਲੁੱਕ ਕੇ ਕਮੇਟੀ ਨਹੀਂ ਬਣੂ, ਮੀਡੀਆ 'ਚ ਦੱਸ ਕੇ ਕਮੇਟੀ ਬਣਾਵਾਂਗੇ, ਤਾਂ ਜੋ ਸਾਡੇ ਨਾਲ ਕੰਧ ਬਣ ਕੇ ਖੜੇ, ਨਾ ਕਿ ਇਕੱਲੇ ਨਾਂ ਦੇ ਮੈਂਬਰ ਹੋਣ।
ਇਹ ਗਊਸ਼ਾਲਾ ਜਦੋਂ ਬਣ ਗਈ, Nandishala ਬਣ ਗਈ, ਤਾਂ ਇੱਕ ਵਾਰੀ Awara ਪਸ਼ੂਆਂ ਤੋਂ ਜਿਹੜੀ ਨਿਜਾਤ ਆ ਮਿਲ ਜੂਗੀ, ਲੇਕਿਨ ਦੁਬਾਰਾ ਫਿਰ ਸ਼ਹਿਰ ਦੇ ਵਿੱਚ ਆ ਜਾਂਦੇ ਆ, ਉਸ ਦਾ ਕੀ ਹੱਲ ਹੋਊਗਾ?
ਉਹਦਾ ਗੁਰਜੀਤ ਜੀ ਇਹ ਹੱਲ ਆ ਵੀ ਆਪਾਂ ਪ੍ਰਸ਼ਾਸਨ ਦੇ ਡੀਐਸਪੀ ਸਾਹਿਬ ਬੋਲ ਕੇ ਗਏ ਹੁਣ, ਉਹ ਕਹਿੰਦੇ ਅਸੀਂ ਤੁਹਾਡੇ 2 ਬੰਦੇ ਲੈ ਕੇ ਜਿਹੜੀ ਕਾਨੂੰਨੀ ਕਾਰਵਾਈ ਹੈ, ਜੇ ਕੋਈ ਪਸ਼ੂ ਛੱਡਦਾ ਸਾਨੂੰ ਮਿਲ ਗਿਆ, ਉਹਨਾਂ ਤੇ ਅਸੀਂ ਪਰਚਾ ਦਰਜ ਵੀ ਕਰਾਂਗੇ, ਗੱਡੀਆਂ ਵੀ ਜ਼ਬਤ ਕਰਾਂਗੇ। ਮਤਲਬ ਉਹਨਾਂ ਨੇ ਵਿਸ਼ਵਾਸ ਦਵਾਇਆ ਤੇ ਸਾਨੂੰ ਵੀ ਜੇ ਕੋਈ ਮਿਲ ਗਿਆ ਛੱਡਦੇ ਅਸੀਂ ਵੀ ਨਹੀਂ ਉਹਨਾਂ ਨੂੰ।